ਚੱਲ ਰਹੇ ਲਾਕਡਾਊਨ ਦੇ ਦੌਰਾਨ ਸੂਬਾ ਸਰਕਾਰ ਵੱਲੋਂ ਸ਼ਰਾਬ ਦੇ ਸ਼ੌਕੀਨਾਂ ਨੂੰ ਸ਼ਰਾਬ ਪਿਲਾਉਣ ਦੀ ਇੱਕ ਆਸ ਜਗਾਈ ਸੀ, ਪਰ ਲੱਗਦਾ ਹੈ ਇਸ ਆਸ ਤੇ ਪਾਣੀ ਫਿਰ ਗਿਆ ਹੈ। ਲਾਕਡਾਊਨ ਦੇ ਦਰਮਿਆਨ ਬੇਸ਼ੱਕ ਸੂਬਾ ਸਰਕਾਰ ਵੱਲੋਂ ਕੁਝ ਘੰਟੇ ਸ਼ਰਾਬ ਦੇ ਠੇਕੇ ਖੋਲ੍ਹਣ ਦੇ ਨਾਲ-ਨਾਲ ਸ਼ਰਾਬ ਦੇ ਸ਼ੌਕੀਨਾਂ ਲਈ ਸ਼ਰਾਬ ਦੀ ਹੋਮ ਡਿਲੀਵਰੀ ਦੇ ਹੁਕਮ ਵੀ ਦਿੱਤੇ ਹਨ, ਪਰ ਠੇਕੇਦਾਰਾਂ ਨੇ ਸ਼ਰਾਬ ਦੇ ਠੇਕੇ ਖੋਲ੍ਹਣ ਤੋਂ ਸਾਫ਼ ਮਨਾ ਕਰ ਦਿੱਤਾ ਹੈ। ਲਾਕਡਾਊਨ ਕਰਕੇ ਸੂਬਾ ਸਰਕਾਰ ਦੇ ਖਜ਼ਾਨੇ ਨੂੰ ਭਾਰੀ ਨੁਕਸਾਨ ਪਹੁੰਚਾ ਹੈ, ਜਿਸ ਕਰਕੇ ਸਰਕਾਰ ਇਹਨਾਂ ਹਾਲਾਤਾਂ ਵਿੱਚ ਵੀ ਜਨਤਾ ਨੂੰ ਸ਼ਰਾਬ ਪਿਲਾ ਕੇ ਸਰਕਾਰੀ ਖਜ਼ਾਨੇ ਦਾ ਘਾਟਾ ਕੁਝ ਹੱਦ ਤੱਕ ਪੂਰਾ ਕਰਨਾ ਚਾਹੁੰਦੀ ਹੈ। ਕਾਬਿਲੇ ਗੌਰ ਹੈ ਕਿ ਸ਼ਰਾਬ ਦੇ ਟੈਕਸ ਤੋਂ ਸਰਕਾਰ ਨੂੰ ਵੱਡੀ ਆਮਦਨ ਹੁੰਦੀ ਹੈ। ਠੇਕੇਦਾਰਾਂ ਦਾ ਕਹਿਣਾ ਹੈ ਕਿ ਸ਼ਰਾਬ ਦੇ ਠੇਕੇ ਖੋਲ੍ਹਣ ਸੰਬੰਧੀ ਸਰਕਾਰ ਨੇ ਜੋ ਹਦਾਇਤਾਂ ਦਿੱਤੀਆਂ ਹਨ, ਉਹਨਾਂ ਹਦਾਇਤਾਂ ਅਨੁਸਾਰ ਜੇ ਉਹ ਠੇਕੇ ਖੋਲ੍ਹਦੇ ਹਨ ਤਾਂ ਉਹਨਾਂ ਨੂੰ ਵੱਡਾ ਘਾਟਾ ਪਵੇਗਾ, ਜਿਸ ਕਰਕੇ ਉਹਨਾਂ ਨੇ ਠੇਕੇ ਨਾ ਖੋਲ੍ਹਣ ਦਾ ਫੈਸਲਾ ਲਿਆ ਹੈ।
ਲਾਕਡਾਊਨ ਦੇ ਦਰਮਿਆਨ ਸਰਕਾਰ ਨੇ ਸ਼ਰਾਬ ਦੇ ਠੇਕੇ ਖੋਲ੍ਹਣ ਦਾ ਫੈਸਲਾ ਲਿਆ, ਤੁਹਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ, ਪਰ ਇਹ ਦੇਖਿਆ ਗਿਆ ਕਿ ਸ਼ਹਿਰ ਦੇ ਵਿੱਚ ਸਾਰੇ ਹੀ ਠੇਕੇ ਸ਼ਰਾਬ ਦੇ ਜੋ ਨੇ ਉਹ ਬੰਦ ਨੇ, ਕੀ ਕਾਰਨ ਹੈ?
ਸਰ, ਇਸ ਵਿੱਚ ਸਾਨੂੰ ਦੋ ਤਿੰਨ ਮੇਜਰ ਇਸ਼ੂਜ਼ ਨੇ ਜਿਹੜੇ ਕਿ ਲੋਕਡਾਊਨ ਦੇ ਦੌਰਾਨ ਆ ਰਹੇ ਨੇ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਟਾਈਮਿੰਗ ਦੀ। ਰੋਜ਼ ਦੇ ਜਿਹੜਾ ਸਾਡਾ ਰੈਵਨਿਊ ਅਸੀਂ ਸਰਕਾਰ ਨੂੰ ਦੇਣਾ ਹੁੰਦਾ, ਉਹ ਪੂਰੇ ਦਿਨ ਦੇ ਹਿਸਾਬ ਨਾਲ ਦੇਣਾ ਹੁੰਦਾ। ਇਸ ਦੌਰਾਨ ਜਿਹੜਾ ਸਾਨੂੰ ਟਾਈਮ ਦਿੱਤਾ ਗਿਆ ਉਹ ਵਨ ਸੈਕਿੰਡ ਹੈ, ਉਹਦਾ ਮਤਲਬ ਅੱਧ ਅੱਧ ਦਾ ਟਾਈਮ ਦਿੱਤਾ ਗਿਆ ਸਾਨੂੰ। ਜੇ ਸਾਡੇ ਅੱਗੇ ਠੇਕੇ ਬਾਰਾਂ ਘੰਟੇ ਖੁੱਲ੍ਹਦੇ ਸੀਗੇ ਤਾਂ ਹੁਣ ਛੇ ਘੰਟੇ ਦਾ ਟਾਈਮ ਦਿੱਤਾ ਗਿਆ। ਅਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਸਰਕਾਰ ਨੂੰ ਕਿ ਜਿਹੜਾ ਸਾਨੂੰ ਛੇ ਘੰਟੇ ਦਾ ਟਾਈਮ ਦਿੱਤਾ ਗਿਆ, ਛੇ ਘੰਟੇ ਜਿਹੜੇ ਠੇਕੇ ਸਾਡੇ ਬੰਦ ਰਹਿਣਗੇ, ਸਾਨੂੰ ਉਸ ਵਿੱਚ ਰਿਆਇਤ ਦਿੱਤੀ ਜਾਵੇ ਜਾਂ ਕੋਈ ਨਾ ਕੋਈ ਹੱਲ ਸਾਨੂੰ ਕੀਤਾ ਜਾਵੇ ਜਾਂ ਕੋਟਾ ਘਟਾਇਆ ਜਾਵੇ, ਕੁਛ ਨਾ ਕੁਛ ਕੀਤਾ ਜਾਵੇ। ਉਸ ਤੋਂ ਸੈਕਿੰਡ ਸਾਡਾ ਜਿਹੜਾ ਮੇਜਰ ਹੋਰ ਪ੍ਰੋਬਲਮ ਆ ਰਹੀ ਹੈ ਸਾਨੂੰ, ਸਾਡੇ ਕਲਾਸ ਵਾਈਜ਼ ਕੋਟਾਸ ਨੇ, ਦੇਸੀ ਕੋਟਾ ਹੈ, ਅੰਗਰੇਜ਼ੀ ਕੋਟਾ ਹੈ। ਦੇਸੀ ਜਿਹੜਾ ਕੋਟਾ ਸੀਗਾ, ਉਹ ਜਿਹੜੀ ਮੇਜਰ ਕੰਜ਼ੰਪਸ਼ਨ ਸੀਗੀ, ਉਹ ਸਾਡੇ ਲੋ ਜਿਹੜੇ ਇਕਨੋਮੀ ਜਾਂ ਲੋ ਜਿਹੜੇ ਆਪਣੀ ਲੇਬਰ ਕਲਾਸ ਬੰਦੇ ਨੇ ਉਹ ਪੀਂਦੇ ਸੀਗੇ। ਉਹਦੇ ਵਿੱਚ ਹੁਣ ਆਪਾਂ ਦੇਖ ਸਕਦੇ ਹਾਂ ਲੁਧਿਆਣੇ ਵਿੱਚੋਂ ਛੇ ਲੱਖ ਬੰਦਾ ਜਿਹੜਾ ਹੈਗਾ ਉਹ ਰਜਿਸਟਰ ਕਰ ਚੁੱਕਾ ਕਿ ਉਹ ਆਪਣੇ ਮਾਈਗ੍ਰੈਂਟ ਲੇਬਰ ਉਹ ਆਪਣੇ ਆਪਣੇ ਘਰਾਂ ਨੂੰ ਜਾ ਰਹੀਆਂ ਨੇ। ਅਤੇ ਜੇ ਆਪਣੇ ਆਪਣੇ ਘਰਾਂ ਨੂੰ ਲੇਬਰ ਚੱਲ ਜੂਗੀ, ਜਿਹੜਾ ਸਾਡੇ ਕੋਲ ਖਰੀਦਦੇ ਸੀਗੇ ਸ਼ਰਾਬ ਅਤੇ ਉਹ ਨਹੀਂ ਖਰੀਦਣਗੇ, ਉਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਲੋਸ ਹੋਏਗਾ। ਛੇ ਲੱਖ ਬੰਦਾ ਇੱਕ ਵੱਡੀ ਫਿਗਰ ਹੈ ਜਿਹੜੀ ਕਿ ਲੁਧਿਆਣੇ ਵਿੱਚੋਂ ਮੂਵ ਕਰ ਰਹੀ ਹੈਗੀ ਹੈ। ਹਾਂਜੀ।
ਜਿਹੜੇ ਹੋਮ ਡਿਲੀਵਰੀ ਦੇ ਆਰਡਰ ਮਿਲੇ ਨੇ ਸ਼ਰਾਬ ਦੀ, ਉਹਦੇ ਨਾਲ ਵੀ ਤੁਹਾਡੇ ਜਿਹੜੇ ਲੋਕਲ ਰੈਜ਼ੀਡੈਂਟ ਨੇ ਉਹਨਾਂ ਨੂੰ ਕਾਫੀ ਮਦਦ ਮਿਲ ਸਕਦੀ ਹੈਗੀ ਹੈ, ਉਹਨਾਂ ਦੇ ਥਰੂ ਤੁਹਾਨੂੰ ਜਿਹੜਾ ਹੈਗਾ ਜਨਰੇਸ਼ਨ ਹੋ ਸਕਦੀ ਹੈ ਕਾਫੀ ਰੈਵਨਿਊ ਦੀ।
ਸਰ, ਹੋਮ ਡਿਲੀਵਰੀ ਤਾਂ ਪਹਿਲੀ ਤਾਂ ਇਹ ਕੋਈ ਪ੍ਰਾਇਮਰੀ ਪ੍ਰੋਡਕਟ ਨਹੀਂ ਹੈਗਾ ਇਹ। ਸ਼ਰਾਬ ਇੱਕ ਸੈਕੰਡਰੀ ਪ੍ਰੋਡਕਟ 'ਚ ਆਉਂਦਾ ਵਾ। ਬੰਦਾ ਪਹਿਲਾਂ ਰੋਟੀ ਖਰੀਦੂਗਾ, ਸਬਜ਼ੀ ਖਰੀਦੂਗਾ, ਉਸ ਤੋਂ ਬਾਅਦ ਸ਼ਰਾਬ ਵੱਲ ਚੱਲੂਗਾ। ਉਸ ਤੋਂ ਬਾਅਦ ਹੋਮ ਡਿਲੀਵਰੀ ਜੇ ਅਸੀਂ ਕਰਦੇ ਹਾਂ, ਦੇਖੋ ਇੱਕ ਏਰੀਏ ਦੇ ਵਿੱਚ ਚਾਰ ਪੰਜ ਲਾਇਸੈਂਸੀਆਂ ਕੋਲ ਕੰਮ ਹੈ। ਜੇ ਆਪਾਂ ਗਿੱਲ ਰੋਡ ਲਾਈਏ, ਜਨਤਾ ਨਗਰ ਲਾਈਏ, ਸ਼ਿਮਲਾਪੁਰੀ ਲਾਈਏ, ਤਾਂ ਏਰੀਆ ਕਿਵੇਂ ਡਿਫਾਈਨਡ ਹੋਊਗਾ, ਕਸਟਮਰ ਡਿਫਰੈਂਸ਼ੀਏਟ ਕਿਵੇਂ ਹੋਊਗਾ, ਕਿਹੜਾ ਕਸਟਮਰ ਮੇਰਾ ਹੈ, ਕਿਹੜਾ ਕਸਟਮਰ ਤੁਹਾਡਾ ਹੈ, ਕਿਹੜਾ ਕਸਟਮਰ ਤੀਸਰੇ ਬੰਦੇ ਦਾ ਹੈ, ਉਹਨੂੰ ਆਪਾਂ ਕਿਵੇਂ ਡਿਫਰੈਂਸ਼ੀਏਟ ਕਰਾਂਗੇ ਜਾਂ ਕਿਸ ਰੇਟ 'ਤੇ ਇੱਕ ਇਹਦੇ ਨਾਲ ਕੀ ਹੈ ਸ਼ਰਾਬ ਨਜਾਇਜ਼ ਵਿਕਣ ਲੱਗ ਜੂਗੀ।
ਜਾਂ ਜਿਹੜੇ ਪ੍ਰਾਈਜ਼ਿੰਗ ਹੈ, ਪ੍ਰਾਈਜ਼ਿੰਗ ਵਿੱਚ ਫਰਕ ਆਉਣ ਲੱਗ ਜਾਊਗੇ, ਲੋਕ ਨਵੀਂ ਨਵੀਂ ਔਫਰ ਦੇਣ ਲੱਗ ਜਾਣਗੇ। ਇਹ ਬਹੁਤ ਇੱਕ ਨੈਗੇਟਿਵ ਪਿਕਚਰ ਕ੍ਰੀਏਟ ਕਰੂਗਾ ਸਾਡੀ ਐਕਸਾਈਜ਼ ਵਾਸਤੇ ਵੀ ਅਤੇ ਸਾਡੇ ਠੇਕੇਦਾਰਾਂ ਲਈ ਵੀ, ਸਾਡੀ ਆਪਸ 'ਚ ਲੜਾਈਆਂ ਵੀ ਵੱਧ ਸਕਦੀਆਂ। ਅਤੇ ਹੋਮ ਡਿਲੀਵਰੀ ਨਹੀਂ ਹੋਣੀ ਚਾਹੀਦੀ, ਹੋਮ ਡਿਲੀਵਰੀ ਇਸ ਠੇਕੇ ਵਾਸਤੇ ਨਹੀਂ ਬਣੀ ਹੈਗੀ।
ਅਤੇ ਜੇ ਸਰਕਾਰ ਤੁਹਾਡੇ ਜਿਹੜੀ ਡਿਮਾਂਡ ਹੈ, ਮੰਗ ਹੈ, ਪੂਰੀ ਨਹੀਂ ਕਰਦੀ ਤਾਂ ਤੁਹਾਡਾ ਫੈਸਲਾ ਕੀ ਹੋਊਗਾ ਅੱਗੋਂ?
ਦੇਖੋ, ਡੇਢ ਤੋਂ ਦੋ ਲੱਖ ਰੁਪਇਆ ਸਾਡਾ ਰੋਜ਼ ਦਾ ਰੈਵਨਿਊ ਬਣਦਾ। ਅਸੀਂ ਜੇ ਅੱਜ ਸ਼ ਅੱਜ ਸੱਤ ਤਰੀਕ ਹੈ, ਜੇ ਅੱਜ ਅਸੀਂ ਠੇਕੇ ਖੋਲ੍ਹ ਦਿੰਦੇ ਹਾਂ ਤਾਂ ਸਾਨੂੰ ਕੱਲ੍ਹ ਸਵੇਰੇ ਸਰਕਾਰ ਨੂੰ ਦੋ ਲੱਖ ਰੁਪਇਆ ਜਾਂ ਮੰਥ ਐਂਡ ਵਿੱਚ ਸਾਨੂੰ ਜਿੰਨੇ ਵੀ ਦੇਰ ਸਾਡੇ ਠੇਕੇ ਖੁੱਲ੍ਹੂਗੇ ਸਾਨੂੰ ਪੇਮੈਂਟ ਦੇਣੀ ਪਊਗੀ, ਜੋ ਵੀ ਸਾਡੀ ਬਣਦੀ ਰੈਵਨਿਊ, ਹਰ ਇੱਕ ਗਰੁੱਪ ਦੀ ਆਪਣੀ ਰੈਵਨਿਊ ਜਨਰੇਸ਼ਨ ਹੈ। ਹੁਣ ਦੇਖੋ, ਦੋ ਲੱਖ ਰੁਪਇਆ, ਡੇਢ ਲੱਖ ਰੁਪਇਆ ਰੋਜ਼ ਦਾ ਅਸੀਂ ਸੇਲ ਕਰ ਲਾਂਗੇ? ਸਾਨੂੰ ਨਹੀਂ ਲੱਗਦਾ ਹੈਗਾ। ਜੋ ਸਾਡਾ ਪਿਛਲਾ ਰਿਕਾਰਡ ਹੈ, ਅਸੀਂ ਕਾਫੀ ਦੇਰ ਤੋਂ ਇਸ ਟਰੇਡ ਦੇ ਵਿੱਚ ਹੈਗੇ ਕਿ ਇਸ ਹਿਸਾਬ ਦੇ ਨਾਲ ਜਿਸ ਕੋਵਿਡ ਨਾਈਨਟੀਨ ਚੱਲ ਰਹੀ ਹੈ, ਸਾਰੇ ਕਾਰੋਬਾਰ ਬੰਦ ਨੇ, ਲੋਕ ਘਰਾਂ 'ਚ ਨੇ, ਆਪਣਾ ਪਰਹੇਜ਼ ਕਰ ਰਹੇ ਨੇ। ਉਸ ਤੋਂ ਬਾਅਦ ਸਾਡੇ ਅਹਾਤੇ ਬੰਦ ਨੇ, ਸਾਨੂੰ ਵੀਹ ਤੋਂ ਤੀਹ ਪਰਸੈਂਟ ਇਨਕਮ ਅਹਾਤੇ ਵਿੱਚੋਂ ਆਉਂਦੀ ਸੀਗੀ, ਲੋਕ ਉੱਥੇ ਬੈਠ ਕੇ ਡਰਿੰਕ ਕਰਦੇ ਸੀਗੇ, ਉਹ ਉਹ ਸੇਲ ਹੁੰਦੀ ਸੀ। ਜੇ ਅਹਾਤੇ ਵੀ ਬੰਦ ਤਾਂ ਸਾਨੂੰ ਨਹੀਂ ਲੱਗਦਾ ਕਿ ਅਸੀਂ ਕੰਮ ਕਰ ਪਾਵਾਂਗੇ।
ਇੱਕ ਪਾਲਿਸੀ ਦਾ ਜ਼ਿਕਰ ਹੋ ਰਿਹਾ ਸੀਗਾ ਕਿ ਪਾਲਿਸੀ ਜਿਹੜੀ ਹੈਗੀ ਹੈ ਉਹ ਕਲੀਅਰ ਨਹੀਂ ਹੈਗੀ। ਪਾਲਿਸੀ ਜਿਹੜੀ ਆਉਣੀ ਸੀ ਫਰਵਰੀ ਦੇ ਮਹੀਨੇ ਆਉਣੀ ਸੀ, ਠੀਕ ਹੈ। ਪਾਲਿਸੀ ਦੇ ਨਾਲ ਜੋ ਮੌਜੂਦਾ ਹਾਲਾਤ ਨੇ ਉਹਦਾ ਕੀ ਲੈਣਾ ਦੇਣਾ?
ਦੇਖੋ, ਕੋਵਿਡ ਨਾਈਨਟੀਨ ਜਿਹੜਾ ਹੈਗਾ, ਕਿਸੇ ਨੂੰ ਇਸ ਬਾਰੇ ਜਾਣਕਾਰੀ ਨਹੀਂ ਸੀਗੀ। ਬਾਈ ਤਰੀਕ ਨੂੰ ਸਾਡੇ ਪ੍ਰਧਾਨ ਮੰਤਰੀ ਜੀ ਨੇ ਪਹਿਲੀ ਵਾਰੀ ਜਨਤਾ ਕਰਫਿਊ ਕੀਤਾ, ਉਸ ਤੋਂ ਬਾਅਦ ਤੇਈ ਤੋਂ ਬਾਅਦ ਲਗਾਤਾਰ ਹੁਣ ਲੋਕਡਾਊਨ ਚੱਲਦਾ ਪਿਆ। ਕਿਸੇ ਨੂੰ ਇਸ ਬਾਰੇ ਨੌਲੇਜ ਨਹੀਂ ਸੀਗੀ। ਜਿਹੜੀ ਪਾਲਿਸੀ ਬਣੀ ਹੋਈ ਹੈ ਉਹ ਰੈਗੂਲਰ ਡੇ ਦੇ ਹਿਸਾਬ ਨਾਲ ਬਣੀ ਹੋਈ ਹੈ, ਰੈਗੂਲਰ ਇਨਕਮ ਦੇ ਹਿਸਾਬ ਨਾਲ ਬਣੀ ਹੋਈ ਹੈ, ਰੈਗੂਲਰ ਪਾਪੂਲੇਸ਼ਨ ਦੇ ਹਿਸਾਬ ਨਾਲ ਬਣੀ ਹੋਈ ਹੈ। ਇਹ ਸਾਰਾ ਕੁਛ ਦੇਖੋ, ਹੁਣ ਕੋਵਿਡ ਨਾਈਨਟੀਨ ਹਰ ਕਿਸੇ ਦਾ ਬਿਜ਼ਨਸ ਵੀ ਹੈ, ਫੈਕਟਰੀਜ਼ ਵੀ, ਇੰਡਸਟਰੀਜ਼ ਵੀ ਹੈ, ਸਾਰੀਆਂ ਬੰਦ ਨੇ। ਜਾਂ ਜੀ ਐਸ ਟੀ ਇਨਕਮ ਹੈ ਸਰਕਾਰ ਦੀ, ਸਰਕਾਰ ਦੇ ਵੀ ਰੈਵਨਿਊ ਐਕਸਾਈਜ਼ ਵੱਲੋਂ ਵੀ ਨਹੀਂ ਜਾਂ ਹੋਰ ਜੀ ਐਸ ਟੀ ਵੱਲੋਂ ਸੀਗਾ, ਹੋਰ ਵੀ ਸੀਗਾ, ਸਭ ਚੀਜ਼ਾਂ ਘਟੀਆਂ ਹੋਈਆਂ ਨੇ। ਪਰ ਇਹ ਇਹ ਕਿਉਂ ਕੀਤਾ ਜਾ ਰਿਹਾ? ਐਕਸਾਈਜ਼ ਪੂਰੇ ਰੈਵਨਿਊ ਲੈ ਰਹੀ ਹੈ। ਆਪਾਂ ਦੇਖੀਏ ਜੀ ਐਸ ਟੀ ਇਨਕਮ ਟੈਕਸ ਸੀਗਾ, ਉਹ ਵੀ ਘੱਟ ਗਿਆ, ਪਰ ਐਕਸਾਈਜ਼ ਫਿਰ ਕਹਿ ਰਹੀ ਕਿ ਐਕਸਾਈਜ਼ ਪੂਰੀ ਲੱਗੂਗੀ, ਐਕਸਾਈਜ਼ ਫੀਸ ਨਹੀਂ ਕੋਈ ਲੈਸ ਕੀਤੀ ਜਾਊਗੀ ਜਾਂ ਉਹ ਪਾਲਿਸੀ ਪਿਛਲੇ ਸਾਲ ਦੇ ਹਿਸਾਬ ਨਾਲ ਰਹੂਗੀ। ਜਦ ਤੱਕ ਕੋਵਿਡ ਨਾਈਨਟੀਨ ਦਾ ਹੱਲ ਨਹੀਂ ਹੁੰਦਾ, ਸਾਨੂੰ ਕੁਛ ਨਾ ਕੁਛ ਰਾਹਤ ਜ਼ਰੂਰ ਦੇਣੀ ਚਾਹੀਦੀ ਹੈ।
ਇਹ ਫੈਸਲਾ ਜੋ ਠੇਕੇ ਬੰਦ ਕਰਨ ਦਾ ਹੈ, ਇਹ ਤੁਹਾਡੀਆਂ ਆਪਣੇ ਪੂਰੇ ਜ਼ਿਲ੍ਹੇ ਦਾ ਹੈਗਾ, ਜ਼ਿਲ੍ਹੇ ਪੱਧਰ 'ਤੇ ਹੈ ਜਾਂ ਪੂਰੇ ਸੂਬੇ ਪੱਧਰ 'ਤੇ ਹੈ?
ਦੇਖੋ, ਸਾਡੀ ਵੱਖ ਵੱਖ ਐਸੋਸੀਏਸ਼ਨ ਨੇ ਇਸ ਦੇ ਉੱਤੇ ਕੰਮ ਕਰ ਰਹੀਆਂ ਨੇ, ਪਰ ਅਸੀਂ ਜੇ ਇੰਡੀਵਿਜੂਅਲ ਤੌਰ 'ਤੇ ਵੀ ਸੋਚਦੇ ਹਾਂ, ਜੇ ਅਸੀਂ ਕੱਲ੍ਹ ਸਾਨੂੰ ਕਹਿੰਦੇ ਠੇਕੇ ਖੋਲ੍ਹ ਦਿਓ ਤੁਸੀਂ, ਅਸੀਂ ਕਿੱਥੋਂ ਪੈਸੇ ਦੇ ਦਾਂਗੇ? ਅਸੀਂ ਚਲੋ ਮੰਨ ਲਓ ਕੱਲ੍ਹ ਖੋਲ੍ਹ ਦਿੰਦੇ ਹਾਂ, ਦੋ ਚਾਰ ਦਿਨ ਸਾਡੀ ਸੇਲ ਹੋ ਵੀ ਜਾਂਦੀ ਹੈ। ਆਪਾਂ ਦਿੱਲੀ ਦੇਖਿਆ ਜਾਂ ਹਰਿਆਣਾ ਦੇਖਿਆ ਕਿ ਸੇਲ ਹੋਈ ਹੈ, ਪਰ ਜੇ ਕੱਲ੍ਹ ਨੂੰ ਉਸ ਤੋਂ ਬਾਅਦ ਨਹੀਂ ਸੇਲ ਹੁੰਦੀ, ਸਾਨੂੰ ਤਾਂ ਮੰਥਲੀ ਬੇਸ 'ਤੇ ਇਨਕਮ ਹੈ, ਪੂਰੇ ਸਾਲ ਦੇ ਅਸੀਂ ਪੈਸੇ ਦੇਣੇ ਆ। ਜੇ ਨਹੀਂ ਹੋਊਗੀ ਤਾਂ ਅਸੀਂ ਇੱਕ ਤਰੀਕੇ ਨਾਲ ਬਹੁਤ ਮੇਜਰ ਲੋਸ ਹੋਊਗਾ, ਸਰਕਾਰ ਨੂੰ ਵੀ ਲੋਸ ਹੋਊਗਾ, ਸਰਕਾਰ ਦੇ ਬਕਾਏ ਟੁੱਟੂਗੇ, ਸਾਡੇ 'ਤੇ ਅਸੀਂ ਡਿਫੋਲਟਰ ਬਣਾਂਗੇ, ਸਾਡੇ 'ਤੇ ਇਨਕਮ ਹੈਗੀ ਹੈ ਉਹ ਬਕਾਇਆ ਟੁੱਟ ਜਾਊਗਾ ਸਾਡੇ ਖਿਲਾਫ।
ਅਗਰ ਜੇ ਤੁਸੀਂ ਠੇਕੇ ਖੋਲ੍ਹਦੇ ਹੋ, ਜੋ ਜਿਸ ਢੰਗ ਨਾਲ ਸਰਕਾਰ ਕਹਿ ਰਹੀ ਹੈ ਉਸ ਢੰਗ ਨਾਲ ਤੁਸੀਂ ਠੇਕੇ ਖੋਲ੍ਹਦੇ ਹੋ, ਉਸ ਤੌਰ ਤਰੀਕੇ ਨਾਲ ਤੁਸੀਂ ਠੇਕੇ ਖੋਲ੍ਹਦੇ ਹੋ, ਤੁਹਾਨੂੰ ਕਿੰਨਾ ਨੁਕਸਾਨ ਹੈ ਰੋਜ਼ ਦਾ?
ਸਾਨੂੰ ਦੇਖੋ ਜੀ, ਫਿਫਟੀ ਪਰਸੈਂਟ ਦੀ ਸਾਨੂੰ ਉਮੀਦ ਹੈ, ਫਿਫਟੀ ਪਰਸੈਂਟ ਜਿਹੜੀ ਅੱਗੇ ਸਾਡੀ ਸੇਲ ਹੁੰਦੀ ਸੀ, ਫਿਫਟੀ ਪਰਸੈਂਟ ਘੱਟ ਸੇਲ ਹੋਏਗੀ। ਅਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਗੌਰਮੈਂਟ ਕੋਈ ਇਹੋ ਜਿਹੀ ਸਕੀਮ ਲਿਆਵੇ ਜਿਹਦੇ ਨਾਲ ਗੌਰਮੈਂਟ ਦਾ ਵੀ ਨੁਕਸਾਨ ਨਾ ਹੋਵੇ, ਸਾਡਾ ਵੀ ਨੁਕਸਾਨ ਨਾ ਹੋਵੇ। ਕੋਈ ਕਮਿਸ਼ਨ ਬੇਸ ਕੋਈ ਪੋਲਿਸੀ ਲਿਆਵੇ ਜਾਂ ਜਿਸ ਹਿਸਾਬ ਨਾਲ ਸਾਡੀ ਸੇਲ ਹੋਵੇ ਕਿ ਦੋਨੋਂ, ਸਾਡਾ ਵੀ ਬਚਾਅ ਹੋ ਜਾਵੇ ਅਤੇ ਸਰਕਾਰ ਦਾ ਵੀ ਬਚਾਅ ਹੋ ਜਾਵੇ।
ਕਿਸੇ ਸਰਕਾਰੀ ਅਧਿਕਾਰੀ ਨਾਲ ਤੁਹਾਡੀ ਮੀਟਿੰਗ ਹੋਈ ਹੈ? ਤੁਹਾਡੀ ਐਸੋਸੀਏਸ਼ਨ ਦੀ ਮੀਟਿੰਗ ਹੋਈ ਹੈ?
ਸਾਡੀ ਡੀ ਟੀ ਸੀ ਸਾਹਿਬ ਨਾਲ, ਏ ਟੀ ਸੀ ਸਾਹਿਬ ਨਾਲ, ਸਾਡੇ ਈ ਟੀ ਓ ਸਾਹਿਬ ਨਾਲ, ਇੰਸਪੈਕਟਰ ਸਾਹਿਬ ਨਾਲ ਰੂਟੀਨ 'ਚ ਮੀਟਿੰਗਾਂ ਚੱਲਦੀਆਂ ਨੇ। ਅਸੀਂ ਸਮਝਾਇਆ ਜਾ ਰਿਹਾ, ਉਹ ਵੀ ਸਮਝਾ ਰਹੇ ਨੇ। ਪਰ ਇਹ ਕੋਵਿਡ ਨਾਈਨਟੀਨ ਦੇ ਕਾਰਨ ਦੇਖੋ, ਜਿਵੇਂ ਸਭ ਨੂੰ ਪਤਾ ਹੈ ਕਿ ਸਾਰੇ ਉੱਪਰ ਕੈਬਨਿਟ ਲੈਵਲ 'ਤੇ ਵੀ ਸਭ ਬਿਜ਼ੀ ਨੇ, ਇਸ ਬਿਮਾਰੀ ਨਾਲ ਇਹ ਲੜਨ ਦੇ ਲਈ ਕੋਸ਼ਿਸ਼ਾਂ ਕਰ ਰਹੇ ਨੇ। ਉਹ ਵੀ ਸਭ ਗੱਲ ਸਾਡੀ ਸਮਝਦੇ ਨੇ, ਪਰ ਜਿਵੇਂ ਕਿ ਹੁਣ ਹਰ ਬਹੁਤ ਚੀਜ਼ਾਂ ਜ਼ਰੂਰੀ ਨੇ, ਉਹ ਦੇਖੂਗੇ। ਸਾਡਾ ਸਾਨੂੰ ਉਮੀਦ ਹੈ ਕਿ ਸਾਡਾ ਕੋਈ ਨਾ ਕੋਈ ਹੱਲ ਕੀਤਾ ਜਾਵੇਗਾ।
ਕੀ ਆਸ ਲਾਈ ਜਾ ਸਕਦੀ ਹੈ? ਕਿੰਨਾ ਸਮਾਂ ਲੱਗ ਸਕਦਾ ਹੈ?
ਸਰ ਦੇਖੋ, ਦੋ ਤਿੰਨ ਦਿਨ, ਅੱਜ ਵੀ ਸਾਡੀ ਡੀ ਟੀ ਸਾਹਿਬ ਦੀ ਵੀਡੀਓ ਕਾਨਫਰੈਂਸਿੰਗ ਹੈ ਅਤੇ ਕੈਬਨਿਟ ਦੀ ਮੀਟਿੰਗ ਕੱਲ੍ਹ ਵੀ ਹੋਈ ਸੀ, ਪਰਸੋਂ ਵੀ ਹੋਈ ਹੈ, ਸ਼ਾਇਦ ਕੱਲ੍ਹ ਫੇਰ ਹੋਵੇ। ਕੈਬਨਿਟ ਦੀ ਮੀਟਿੰਗ ਹੋ ਰਹੀ ਹੈ। ਦੇਖੋ, ਕੁਛ ਨਾ ਕੁਛ ਸਾਨੂੰ ਲੱਗਦਾ ਹੈ ਕਿ ਜ਼ਰੂਰ ਹੱਲ ਹੋਵੇਗਾ। ਕੈਪਟਨ ਸਾਹਿਬ ਸਮਝਦੇ ਨੇ, ਦੇਖੋ ਸਾਡਾ ਜ਼ਰੂਰ ਹੱਲ ਕਰਨਗੇ।
ਬਹੁਤ ਬਹੁਤ ਸ਼ੁਕਰੀਆ ਜੀ।
Thank you sir, thank you.
Sir, Punjab ਸਰਕਾਰ ਵੱਲੋਂ ਸ਼ਰਾਬ ਦੇ ਠੇਕੇ ਖੋਲ੍ਹਣ ਦੀਆਂ ਹਦਾਇਤਾਂ ਦਿੱਤੀਆਂ ਗਈਆਂ ਨੇ, ਬਾਵਜੂਦ ਇਸ ਦੇ ਜਿਹੜੇ ਸ਼ਰਾਬ ਦੀਆਂ ਵੱਡੀਆਂ ਕੰਪਨੀਆਂ ਨੇ, ਠੇਕੇਦਾਰ ਨੇ, ਉਹ ਠੇਕੇ ਨਹੀਂ ਖੋਲ੍ਹ ਰਹੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਸਮਾਂ ਦਿੱਤਾ ਗਿਆ ਛੇ ਘੰਟੇ ਦਾ ਠੇਕੇ ਖੋਲ੍ਹਣ ਵਾਸਤੇ, ਉਹਨਾਂ ਲਈ ਕਾਫੀ ਨਹੀਂ ਹੈ। ਹੋਰ ਵੀ ਉਹਨਾਂ ਦੀਆਂ ਆਪਣੀਆਂ ਸਮੱਸਿਆਵਾਂ ਉਹ ਦੱਸ ਰਹੇ ਨੇ। ਕੀ ਕਹਿਣਾ ਤੁਹਾਡਾ?
ਸਰਕਾਰ ਨੇ ਅੱਜ ਤੋਂ ਨੌ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਠੇਕੇ ਖੋਲ੍ਹਣ ਦੇ ਹੁਕਮ ਜਾਰੀ ਕੀਤੇ ਨੇ ਅਤੇ ਨਾਲ ਇਹ ਵੀ ਪ੍ਰੋਵੀਜ਼ਨ ਕੀਤੀ ਹੈ ਕਿ ਤਿੰਨ ਵਜੇ ਤੋਂ ਛੇ ਵਜੇ ਤੱਕ ਹੋਮ ਡਿਲੀਵਰੀ ਕੀਤੀ ਜਾ ਸਕਦੀ ਹੈ। ਹੋਮ ਡਿਲੀਵਰੀ ਵਾਸਤੇ ਹਰ ਜ਼ੋਨ 'ਚ ਦੋ ਬੰਦਿਆਂ ਨੂੰ ਕਰਫਿਊ ਪਾਸ ਵੀ ਦਿੱਤਾ ਜਾਏਗਾ ਔਰ ਗੱਡੀ ਦਾ ਪਾਸ ਵੀ ਦਿੱਤਾ ਜਾਏਗਾ, ਸੋ that ਉਹ ਇੱਕ ਬੰਦੇ ਨੂੰ ਦੋ ਬੋਤਲਾਂ ਜਿਹੜੀਆਂ ਹੈਗੀਆਂ ਹੋਮ ਡਿਲੀਵਰੀ ਦੇ ਸਕਦੇ ਆ। ਉਹਦੇ 'ਚ ਉਹਨਾਂ ਨੂੰ ਕੰਡੀਸ਼ਨ ਇਹ ਰੱਖੀ ਹੈ ਕਿ ਉਹ ਇਨਵਾਇਸ ਨਾਲ ਲੈ ਕੇ ਚੱਲਣਗੇ ਅਤੇ ਸਿਰਫ ਆਪਣੇ ਏਰੀਏ 'ਚ ਹੀ ਸਪਲਾਈ ਕਰ ਸਕਦੇ ਆ, ਜਿਹੜਾ ਜ਼ੋਨ ਦਾ ਏਰੀਆ ਪਹਿਲਾਂ ਤੋਂ ਉਹਨਾਂ ਦਿੱਤਾ ਹੋਇਆ ਉਸ ਦੇ ਅੰਦਰ। ਲੇਕਿਨ ਠੇਕੇਦਾਰਾਂ ਦਾ ਕਹਿਣਾ ਇਹ ਹੈ ਕਿ ਜਦੋਂ ਤੱਕ, ਕਿਉਂਕਿ ਇਹ ਰੈਵਨਿਊ ਜਿਹੜਾ ਫਿਕਸ ਕੀਤਾ ਗਿਆ ਸੀ, ਇਹ ਫਰਵਰੀ 'ਚ ਫਿਕਸ ਕੀਤਾ ਗਿਆ ਸੀ, ਜਦੋਂ ਕਿ ਕੋਵਿਡ ਨਾਈਨਟੀਨ ਜੈਸੀ ਕੋਈ ਚੀਜ਼ ਨਹੀਂ ਸੀ ਜਾਂ ਉਦੋਂ ਪੰਜਾਬ 'ਚ ਕੋਈ ਖਤਰਾ ਨਹੀਂ ਸੀ, ਅਤੇ ਉਦੋਂ ਰੈਵਨਿਊ ਜਿਹੜਾ ਹੈਗਾ ਇਹ ਕਹਿੰਦੇ ਆ ਵੀ ਕਾਫੀ ਜ਼ਿਆਦਾ ਫਿਕਸ ਕੀਤਾ ਗਿਆ ਸੀ। ਲੇਕਿਨ ਕੋਵਿਡ ਨਾਈਨਟੀਨ ਨੂੰ ਦੇਖਦੇ ਹੋਏ ਇਹਨਾਂ ਦਾ ਕਹਿਣਾ ਕਿ ਅਸੀਂ ਉਨੀ ਸੇਲ ਨਹੀਂ ਕਰ ਪਾਵਾਂਗੇ ਜਿੰਨਾ ਸਾਡਾ ਮਿਨੀਮਮ ਕੋਟਾ ਸ਼ਰਾਬ ਦਾ ਫਿਕਸ ਕੀਤਾ ਹੋਇਆ।
ਤੇ ਓਨਾ ਰੈਵਨਿਊ ਇਹਨਾਂ ਨੂੰ ਦੇਣਾ ਹੀ ਪਏਗਾ। ਸੋ ਇਸ ਕਰਕੇ they are apprehensive ਕਿ ਇਹਨਾਂ ਨੂੰ ਬਹੁਤ ਜ਼ਿਆਦਾ ਲੋਸਿਸ ਹੋਣਗੇ। ਲੇਕਿਨ ਅਸੀਂ ਇਹਨਾਂ ਨੂੰ ਮੀਟਿੰਗ ਕੀਤੀ ਹੈ ਔਰ ਸਮਝਾਇਆ ਕਿ ਸਰਕਾਰ ਇਹਨਾਂ ਦਾ ਰੈਵਨਿਊ ਦਾ ਪੱਖ ਹੈ ਉਹ ਦੇਖ ਰਹੀ ਹੈ ਔਰ ਕੈਬਨਿਟ 'ਚ ਇਸ਼ੂ ਜਾਏਗਾ, ਇੱਕ ਦੋ ਦਿਨਾਂ 'ਚ ਕੈਬਨਿਟ ਮੀਟਿੰਗ ਹੋਏਗੀ, ਉਹਦੇ 'ਚ ਜੋ ਵੀ ਰਿਲੀਫ ਦਿੱਤੇ ਜਾਣਗੇ ਇਹਨਾਂ ਨੂੰ ਮਿਲ ਜਾਣਗੇ। ਲੇਕਿਨ ਇਹਨਾਂ ਦਾ ਕਹਿਣਾ ਇਹ ਕਿ ਜਦੋਂ ਤੱਕ ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕਿੰਨਾ ਰਿਲੀਫ ਦਿੱਤਾ ਗਿਆ ਜਾਂ ਬੰਦ ਲੋਕਡਾਊਨ ਪੀਰੀਅਡ ਦਾ ਜਿਹੜਾ ਹੈਗਾ ਉਹਨਾਂ ਨੇ ਕੀ ਕੀਤਾ ਜਾਂ ਉਹਦਾ ਕੀ ਰਿਲੀਫ ਦਿੱਤਾ ਜਾਂ ਕਿੰਨਾ ਮਤਲਬ ਇਹਨਾਂ ਨੂੰ ਰੈਵਨਿਊ ਦੇਣਾ ਪਏਗਾ, ਓਨਾ ਚਿਰ ਇਹ ਸ਼ਰਾਬ ਦੇ ਠੇਕੇ ਨਹੀਂ ਖੋਲ੍ਹਣਗੇ, ਕਿਉਂਕਿ ਇਹ ਸੋਚ ਰਹੇ ਆ ਕਿ ਬਹੁਤ ਜ਼ਿਆਦਾ ਇਕਨੋਮਿਕ ਸਲੋ ਡਾਊਨ ਹੋਊਗਾ ਅਤੇ ਉਹਨਾਂ ਦੀ ਸ਼ਰਾਬ ਦੀ ਸੇਲ ਉਨੀ ਨਹੀਂ ਹੋਏਗੀ। ਲੇਕਿਨ ਅਸੀਂ ਇਹਨਾਂ ਨੂੰ ਸਮਝਾਇਆ ਕਿ ਜੋ ਵੀ ਰਿਲੀਫ ਬਣਦਾ ਹੋਇਆ ਸਰਕਾਰ ਦੇਗੀ, ਤੁਸੀਂ ਠੇਕੇ ਖੋਲ੍ਹੋ, ਲੇਕਿਨ ਇਹ ਅਜੇ ਇਹਦੇ ਬਾਰੇ ਸੋਚ ਰਹੇ ਆ।
ਜੀ, ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜੀ ਹੱਦਬੰਦੀ ਹੈ ਹੋਮ ਡਿਲੀਵਰੀ ਵਾਸਤੇ, ਉਹ ਹੱਦਬੰਦੀ ਵੀ ਪਾਲਿਸੀ ਦੇ ਵਿੱਚ ਕਲੀਅਰ ਨਹੀਂ ਕੀਤੀ ਗਈ, ਤੇ ਉਸ ਤੋਂ ਇਲਾਵਾ ਜੇ ਉਹ ਖੋਲ੍ਹਦੇ ਨੇ ਸ਼ਰਾਬ ਦੇ ਠੇਕੇ ਤੇ ਉਹਨਾਂ ਨੂੰ ਵੱਡਾ ਘਾਟਾ ਪੈ ਸਕਦਾ।
ਨਹੀਂ, ਹੋਮ ਡਿਲੀਵਰੀ ਬਾਰੇ ਇਹਨਾਂ ਦਾ ਹੋ- ਮਤਲਬ ਹੱਦਬੰਦੀ ਦਾ ਕੋਈ ਇਸ਼ੂ ਨਹੀਂ ਹੈ। ਇਹ ਕਹਿ ਰਿਹਾ ਕਿ ਹੋਮ ਡਿਲੀਵਰੀ ਜਿਹੜੇ ਬੰਦੇ ਅਸੀਂ ਲਗਾਵਾਂਗੇ ਉਹੀ ਕੱਲ੍ਹ ਨੂੰ ਸਮਗਲਰ ਬਣ ਜਾਣਗੇ, ਉਹੀ ਸਪਲਾਇਰ ਬਣ ਜਾਣਗੇ, ਇੱਧਰੋਂ ਉੱਧਰੋਂ ਲੈ ਕੇ ਉਹ ਸਪਲਾਈ ਕਰਨਗੇ ਅਤੇ ਇਹਨਾਂ ਦੀ ਸੇਲ ਦਾ ਨੁਕਸਾਨ ਹੋਊਗਾ, ਇਹਨਾਂ ਦਾ ਇਹ ਕਹਿਣਾ। ਜਦੋਂ ਕਿ ਅਸੀਂ ਇਹ ਸੋਸ਼ਲ ਡਿਸਟੈਂਸਿੰਗ ਨੂੰ ਧਿਆਨ 'ਚ ਰੱਖਦੇ ਹੋਏ ਹੋਮ ਡਿਲੀਵਰੀ ਦਾ ਰੱਖਿਆ ਕਿ ਸੋਸ਼ਲ ਡਿਸਟੈਂਸਿੰਗ ਮੇਨਟੇਨ ਹੋ ਸਕੇ, ਠੇਕਿਆਂ 'ਤੇ ਰਸ਼ ਵੀ ਨਾ ਹੋਵੇ ਔਰ ਲੋਕਾਂ ਨੂੰ ਘਰ ਬੈਠੇ ਸ਼ਰਾਬ ਜੇ ਜਿਹਦੀ ਜ਼ਰੂਰਤ ਹੈ ਉਹਨੂੰ ਮਿਲ ਸਕੇ।
ਤੇ ਇਸ ਸਮੱਸਿਆ ਦੇ ਹੱਲ ਦੇ ਲਈ ਜੋ ਪਾਲਿਸੀ ਹੈ ਉਹ ਕਦੋਂ ਤੱਕ ਕਲੀਅਰ ਹੋ ਸਕਦੀ, ਕਦੋਂ ਤੱਕ ਆ ਸਕਦੀ ਹੈ?
ਸਰਕਾਰ ਨੇ ਕਮੇਟੀ ਬਣਾਈ ਸੀਗੀ ਆਫੀਸਰਸ ਦੀ, ਉਹਨਾਂ ਨੇ ਆਪਣੀ ਰਿਪੋਰਟ ਪੇਸ਼ ਕਰ ਦਿੱਤੀ ਹੋਈ ਹੈ ਅਤੇ ਉਹ ਹੁਣ ਕੈਬਨਿਟ ਦੇ ਵਿੱਚ ਇਸ਼ੂ ਸਾਰੇ ਡਿਸਕਸ ਹੋਣੇ ਆ। ਕੈਬਨਿਟ ਜੋ ਵੀ ਫੈਸਲਾ ਕਰੇਗੀ, ਸਰਕਾਰ ਜੋ ਫੈਸਲਾ ਕਰੇਗੀ, ਉਹਦੇ ਮੁਤਾਬਿਕ ਇੰਪਲੀਮੈਂਟ ਹੋ ਜਾਏਗਾ। ਇੱਕ ਦੋ ਦਿਨਾਂ ਦੇ ਵਿੱਚ ਉਮੀਦ ਹੈ ਕੈਬਨਿਟ ਦੀ ਮੀਟਿੰਗ ਹੋ ਜਾਏਗੀ ਅਤੇ ਜੋ ਵੀ ਸਾਰੇ ਫੈਸਲੇ ਆ ਉਹ ਲੈ ਲਏ ਜਾਣਗੇ।
ਜੇ ਆਪਾਂ ਗੱਲ ਕਰੀਏ ਰੈਵਨਿਊ ਦੀ, ਤੇ ਐਕਸਾਈਜ਼ ਡਿਪਾਰਟਮੈਂਟ ਤੋਂ ਪੰਜਾਬ ਸਰਕਾਰ ਨੂੰ ਕਿੰਨਾ ਰੈਵਨਿਊ ਜਨਰੇਟ ਹੁੰਦਾ ਹੈ ਤੇ ਜੇ ਉਹਦੇ ਵਿੱਚ ਲੁਧਿਆਣੇ ਦੀ ਜਿਹੜੀ ਹਿੱਸੇਦਾਰੀ ਹੈ, ਪਾਰਟੀਸਪੇਸ਼ਨ ਹੈ, ਉਹ ਕਿੰਨੀ ਹੈ?
ਪੰਜਾਬ 'ਚ ਤਕਰੀਬਨ ਐਕਸਾਈਜ਼ ਦਾ ਰੈਵਨਿਊ ਛੇ ਹਜ਼ਾਰ ਕਰੋੜ ਰੁਪਈਆ ਅੰਦਾਜ਼ਾ ਫਿਗਰ ਹੈ ਇਹ, ਅਤੇ ਲੁਧਿਆਣੇ ਦਾ ਗਿਆਰਾਂ ਡਿਵੀਜ਼ਨ ਦਾ ਮਤਲਬ ਲੁਧਿਆਣੇ ਦਾ ਗਿਆਰਾਂ ਸੌ ਕਰੋੜ ਰੁਪਈਆ ਹੈ। ਸੋ ਵੀਹ ਪਰਸੈਂਟ ਸਾਡਾ ਸ਼ੇਅਰ ਹੁੰਦਾ ਮਤਲਬ ਰੈਵਨਿਊ 'ਚ ਲੁਧਿਆਣੇ ਦਾ, ਸਾਰੇ ਪੰਜਾਬ ਦਾ ਬਹੁਤ ਬੜਾ ਰੈਵਨਿਊ ਹੈ ਸਾਡਾ। ਔਰ ਕੋਵਿਡ ਦੇ ਕਾਰਨ ਜਿੰਨੇ ਦਿਨ ਵੀ ਬੰਦ ਰਿਹਾ, ਐਕਸਾਈਜ਼ ਠੇਕੇ ਬੰਦ ਰਹੇ, ਉਹਦਾ ਕਾਫੀ ਨੁਕਸਾਨ ਹੋਇਆ। We are looking into it.
ਸ਼ੁਕਰੀਆ ਜੀ।
Thank you ਜੀ, thank you so much.
ਹੁਣ ਦੇਖਣਾ ਇਹ ਹੈ ਕਿ ਸਰਕਾਰ ਠੇਕੇਦਾਰਾਂ ਦੀਆਂ ਸਮੱਸਿਆਵਾਂ ਨੂੰ ਧਿਆਨ 'ਚ ਰੱਖਦੇ ਹੋਏ ਸ਼ਰਾਬ ਦੇ ਠੇਕੇ ਖੁਲਵਾ ਕੇ ਇਸ ਦੇ ਟੈਕਸ ਤੋਂ ਖਜ਼ਾਨੇ ਦੇ ਘਾਟੇ ਦੀ ਪੂਰਤੀ ਕਰਨ ਦੇ ਨਾਲ-ਨਾਲ ਸ਼ਰਾਬ ਦੇ ਸ਼ੌਕੀਨਾਂ ਦੀਆਂ ਆਸਾਂ ਨੂੰ ਪੂਰ ਪਾਉਂਦੀ ਹੈ ਜਾਂ ਨਹੀਂ।
ਲੁਧਿਆਣਾ ਤੋਂ ਹਰਜੀਤ ਦੁੱਗਰੀ ਦੀ ਰਿਪੋਰਟ, S M Z News.